ਬਾਈ ਜੀ ਆਇਓ ਜੀ।
ਆਏ ਜੀ ਆਏ ਜੀ, ਫਰਮਾਓ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮੈਂ ਜੀ ਸਕੂਲ ਵਿੱਚ ਟੀਚਰ ਹਾਂ ਜੀ।
ਅੱਛਾ।
ਤੇ ਮੇਰੀ ਡਿਊਟੀ ਲਾਈ ਗਈ ਹੈ ਜੀ, ਤੁਹਾਡੇ ਪਿੰਡ ਦੇ ਬੱਚੇ ਕਿਹੜੇ ਸਕੂਲ ਦੇ ਵਿੱਚ ਪੜ੍ਹਦੇ ਆ ਉਹ ਲਿਖ ਕੇ ਲੈ ਕੇ ਜਾਣਾ ਜੀ, ਤੇ ਤੁਹਾਨੂੰ ਉਤਸ਼ਾਹਿਤ ਕਰਨਾ ਵੀ ਸਾਡੇ ਸਕੂਲ ਦੇ ਵਿੱਚ ਲਾਓ ਤੁਸੀਂ ਆਪਣੇ ਬੱਚੇ।
ਅੱਛਾ, ਕਿਹੜਾ ਸਕੂਲ ਆਪਣਾ?
F P senior secondary school.
ਐਪੀ ਦਾ ਮਤਲਬ?
ਫੂੰਜੇ ਪੱਟ ਸੀਨੀਅਰ ਸੈਕੰਡਰੀ ਸਕੂਲ।
ਚੰਦਰਾ ਰੱਖੀ ਫਿਰਦਾ ਨਾਂ ਤਾਂ। ਕਿੰਨਾ ਫੀਸ ਫੂਸ ਆਪਣੇ ਸਕੂਲ ਦੀ?
ਕਿਹੜੀ ਕਲਾਸ ਦੀ ਜੀ?
ਸਟਾਰਟਿੰਗ ਹੀ ਕਰਾਉਣੀ ਹੈ ਬੱਚੇ ਦੀ।
ਆ ਪ੍ਰੀ ਨਰਸਰੀ ਹੋਈ ਜੀ, ਪ੍ਰੀ ਨਰਸਰੀ ਦੀ ਹੈਗੀ ਹੈ ਜੀ ਲੱਖ ਰੁਪਏ ਫੀਸ ਹੈ ਜੀ।
ਲੱਖ ਰੁਪਈਆ? ਵਾਕਈ ਫੂੰਜੇ ਪੱਟ ਸਕੂਲ ਆ ਤੁਹਾਡਾ। ਨਾ ਕਿੰਨਾ ਐਮਏ ਉਮੇ ਕਰਦੇ ਤਾਂ ਆਜੂ ਪੰਜਾਹ ਲੱਖ ਰੁਪਈਆ ਕਰਦਾ ਜਵਾਕ ਤੇ ਯਾਰ।
ਹਾਂਜੀ, ਐਜੂਕੇਸ਼ਨ ਅੱਜ ਕੱਲ੍ਹ ਮਹਿੰਗੀ ਆ, ਆ ਜਾਣਾ ਆਰਾਮ ਨਾਲ ਪੰਜਾਹ ਲੱਖ ਤਾਂ।
ਐਜੂਕੇਸ਼ਨ ਮਹਿੰਗੀ ਆ। ਹਮ, ਕਿੰਨੇ ਦਿੰਦੇ ਤੈਨੂੰ ਫਿਰ?
ਮੈਨੂੰ ਦੇਣ ਦੇ ਜੀ ਸੱਤ ਹਜ਼ਾਰ।
ਸੱਤ ਹਜ਼ਾਰ ਹੈ?
ਹਾਂਜੀ।
ਤੇ ਪਤੰਦਰਾ ਪੰਜਾਹ ਲੱਖ ਦਾ ਹੀ ਫਿਰ ਕਦੋਂ ਪੂਰਾ ਕਰਾਂਗੇ? ਸੱਤ ਹਜ਼ਾਰ ਹੀ ਸਾਨੂੰ ਮਿਲਣ ਲੱਗ ਗਿਆ ਮਹੀਨੇ ਦਾ ਜਵਾਕ ਨੂੰ ਪੜਾ ਕੇ।
ਨਹੀਂ ਜੀ, ਜ਼ਰੂਰੀ ਥੋੜਾ ਇਹ ਮੇਰੇ ਵਾਂਗੂ ਤੁਹਾਡਾ ਬੱਚਾ ਵੀ ਸੱਤ ਹਜ਼ਾਰ ਤੇ ਪ੍ਰਾਈਵੇਟ ਨੌਕਰੀ ਕਰੂਗਾ, ਤੁਹਾਡਾ ਬੱਚਾ ਸਰਕਾਰੀ ਜੋਬ ਵੀ ਲੱਗ ਸਕਦਾ ਹੈ।
ਸਰਕਾਰੀ ਨੌਕਰੀ?
ਹਾਂਜੀ।
ਸਰਕਾਰੀ ਨੌਕਰੀ ਕਰਨ ਖਾਤਰ ਨਾ ਪੇਪਰ ਕਲੀਅਰ ਕਰਨਾ ਪੈਂਦਾ ਹੈ। ਤੇ ਉਹ ਪੇਪਰ ਕਲੀਅਰ ਹੁੰਦਾ ਚੰਗੇ ਸ਼ਹਿਰ 'ਚ ਜਾ ਕੇ, ਚੰਗੇ ਇੰਸਟੀਚਿਊਟ, ਚੰਗੀਆਂ ਫੀਸਾਂ ਭਰ ਕੇ। ਉੱਥੇ ਖਰਚਾ ਆਉਂਦਾ ਘੱਟੋ ਘੱਟ ਸੱਤ ਅੱਠ ਲੱਖ ਰੁਪਇਆ ਉੱਥੇ ਖਰਚਾ ਆ ਜਾਂਦਾ ਹੈ। ਫੇਰ ਪੇਪਰ ਕਲੀਅਰ ਹੁੰਦਾ ਹੈ। ਦੂਜੀ ਗੱਲ, ਸਰਕਾਰੀ ਬੰਦੇ ਨੂੰ ਪ- ਲੱਗਣ ਸਾਰ ਨਹੀਂ ਕੋਈ ਪੰਜਾਹ ਹਜ਼ਾਰ ਦਿੰਦੇ, ਲੱਗਣ ਸਾਰ ਉਹਨੂੰ ਵੀ ਦਸ ਪੰਦਰਾਂ ਹਜ਼ਾਰ ਹੀ ਮਿਲਦਾ ਹੈਗਾ।
ਨਹੀਂ ਜੀ, ਕੋਈ ਗੱਲ ਨਹੀਂ, ਕਿਰਾਂ ਲੱਗਣ ਸਾਰ ਤੁਹਾਨੂੰ ਤਿੰਨ ਕੁ ਸਾਲ ਦਸ ਹਜ਼ਾਰ ਦਿੰਦੇ ਆ, ਪਰ ਬਾਅਦ ਦੇ ਵਿੱਚ ਤਾਂ ਲੱਖ ਰੁਪਇਆ ਸੈਲਰੀ ਹੋ ਜਾਂਦੀ ਹੈ ਨਾ।
ਹੂੰ, ਪਤਾ ਕਦੋਂ ਮਿਲਦੀ ਆ ਉਹ? ਜਦੋਂ ਰਿਟਾਇਰ ਹੋਣ ਵਾਲਾ ਬੰਦਾ ਉਦੋਂ ਮਿਲਦੀ ਆ ਉਹ।
ਰਿਟਾਇਰਮੈਂਟ ਵੇਲੇ ਤੁਸੀਂ ਐਂ ਦੇਖੋ, ਰਿਟਾਇਰਮੈਂਟ ਵੇਲੇ ਕਿੰਨਾ ਲੱਖ ਰੁਪਇਆ ਦਿੰਦਾ ਇਕੱਠੇ।
ਹੂੰ, ਕਿੰਨਾ ਕੁ ਦਿੰਦੇ ਆ? ਮਸਾਂ ਵੀਹ ਲੱਖ ਰੁਪਇਆ ਇਕੱਠਾ ਹੁੰਦਾ ਉਹਨਾਂ ਨੂੰ, ਉਹ ਵੀ ਉਦੋਂ ਹੋਊਗਾ ਅੱਜ ਤੋਂ ਤੀਹ ਸਾਲਾਂ ਨੂੰ ਜਾ ਕੇ ਇਕੱਠਾ, ਉਦੋਂ ਕੀ ਭਾਅ ਉਹਦਾ? ਇਹ ਤਾਂ ਮੰਨਦਾ ਹੈ।
ਜ਼ਰੂਰੀ ਨਹੀਂ ਤੁਹਾਡਾ ਬੱਚਾ ਇਮਾਨਦਾਰ ਨਿਕਲੇ, ਤੁਹਾਡਾ ਬੱਚਾ ਰਿਸ਼ਵਤਖੋਰ ਵੀ ਤਾਂ ਨਿਕਲ ਸਕਦਾ।
ਹੂੰ, ਹੋਰ ਪੰਜਾਹ ਲੱਖ ਰੁਪਇਆ ਲਾ ਕੇ ਅਸੀਂ ਨੂੰ ਇਮਾਨਦਾਰ ਬਣਾਵਾਂਗੇ, ਰਿਸ਼ਵਤਖੋਰੀ ਬਣਾਵਾਂਗੇ? ਭਾਈ ਸਾਹਿਬ, ਇੱਥੇ ਇਮਾਨਦਾਰ ਬੰਦਾ ਉਹਨਾਂ ਚਿਰ ਹੀ ਆ ਜਿੰਨਾ ਚਿਰ ਦਾ ਨਹੀਂ ਲੱਗਦਾ। ਲੀਡਰਾਂ ਵਾਂਗੂ ਅਸੀਂ ਹਾਂ ਕੱਟੜ ਇਮਾਨਦਾਰ, ਜਿੰਨਾ ਚਿਰ ਆਉਂਦੀ ਨਹੀਂ ਸਰਕਾਰ।
ਹਾਂਜੀ ਹਾਂਜੀ ਹਾਂਜੀ, ਇਹ ਤਾਂ
ਹਾਂ, ਉਹ ਯਾਰ ਮੈਂ ਇਹਦੀ ਗੱਲ ਮੰਨੇ, ਮੈਂ ਰਾਏ ਜੀ ਕਰਦਾ ਸੀ, ਪੰਜਾਹ ਲੱਖ ਰੁਪਏ ਦੀ ਐਫਡੀ ਕਰਾਏ ਚ ਨਹੀਂ ਫਾਇਦਾ?
ਨਹੀਂ ਜੀ, ਦੇਖੋ ਅਸੀਂ ਤਾਂ ਇਹ ਗੱਲ ਕਿਵੇਂ ਕਹਿ ਸਕਦੇ ਹਾਂ।
ਜਿਵੇਂ ਆਪਦੇ ਘਰੇ ਕਹਿਣੇ ਹੋ ਉਵੇਂ।
ਦੇਖੋ ਜੀ, ਇਹ ਨਹੀਂ ਹੁੰਦਾ ਵੀ ਤੁਹਾਡਾ ਬੱਚਾ ਪੜ੍ਹ ਕੇ ਬਿਜ਼ਨਸਮੈਨ ਵੀ ਬਣ ਸਕਦਾ ਹੈ।
ਬਿਜ਼ਨਸਮੈਨ?
ਹਾਂਜੀ।
ਉਹ ਕੋਈ ਫਾਇਦਾ ਨਹੀਂ ਬੱਲਿਆ, ਉਹਦੇ ਕਿਸੇ ਗੈਂਗਸਟਰ ਦਾ ਫੋਨ ਆ ਜਾਊਗਾ, ਪੰਜਾਹ ਲੱਖ ਰੁਪਏ ਜਾਂ ਵੀਹ ਲੱਖ ਰੁਪਏ ਹੁਣੇ ਦੇ, ਨਹੀਂ ਤੈਨੂੰ ਹਫ਼ਤੇ ਬਾਅਦ ਗੋਲੀ ਮਾਰਾਂਗੇ। ਉਹ ਯਾਰ ਗੈਂਗਸਟਰ ਬਣਾਏ ਚ ਨਹੀਂ ਫਾਇਦਾ ਮਾਸਟਰ।
ਕਿਉਂ?
ਤੰਦਰਾ ਇੱਕ ਫੋਨ ਤੇ ਲੱਖਾਂ ਰੁਪਇਆ ਡਿੱਗ ਪੈਂਦਾ ਹੈ।
ਗੈਂਗਸਟਰ ਆਪੇ ਨਹੀਂ ਬਣਦਾ ਜੀ, ਗੈਂਗਸਟਰ ਤਾਂ ਬਣਾਇਆ ਜਾਂਦਾ।
ਉਹ ਕਿਵੇਂ?
ਲੀਡਰ ਧੱਕੇ ਚੜਾ ਲੈਂਦੇ ਆ, ਝੂਠੇ ਪਰਚਿਆਂ ਵਿੱਚ ਫਸਾ ਲੈਂਦੇ ਆ, ਕੇਰਾਂ ਫੋਕੀ ਬੱਲੇ ਬੱਲੇ, ਫਿਰ ਗੋਲੀ ਲਾਣ ਮੁਕਾ ਦਿੰਦੇ ਆ।
ਹੂੰ, ਫੇਰ ਨਹੀਂ ਫਾਇਦਾ ਹਨਾ।
ਕੋਈ ਫਾਇਦਾ ਨਹੀਂ ਗੈਂਗਸਟਰ ਬਣਾਏ ਦਾ। ਤੁਹਾਡਾ ਬੱਚਾ ਸਾਡੇ ਸਕੂਲ ਦੇ ਵਿੱਚ ਨਾ ਗੇਮਾਂ ਦਾ ਖਾਸ ਧਿਆਨ ਰੱਖਿਆ ਜਾਂਦਾ। ਤੁਹਾਡਾ ਬੱਚਾ ਗੇਮ ਕਰਨ ਲੱਗ ਗਿਆ ਤਾਂ ਪਲੇਅਰ ਬਣ ਸਕਦਾ।
ਪਲੇਅਰ ਬਣ ਕੇ ਹੀ ਕਰੂ?
ਨੈਸ਼ਨਲ ਖੇਡੂ, ਇੰਟਰਨੈਸ਼ਨਲ ਖੇਡੂ।
ਇੰਟਰਨੈਸ਼ਨਲ ਨਾਲ ਕੁਛ ਨਹੀਂ ਖੇਡਦਾ, ਤੈਨੂੰ ਮੈਂ ਇੱਥੇ ਵਾਧੂ ਦਿਖਾ ਨਾ ਪਲੇਅਰ ਤੁਰੇ ਫਿਰਦੇ, ਕੋਈ ਬੇਰਾਂ ਬੱਟੇ ਨਹੀਂ ਪੁੱਛਦਾ, ਬਾਹਲੀ ਭੈੜੀ ਹੁੰਦੀ ਆ ਵਿਚਾਰਿਆਂ ਨਾਲ ਉਹਨਾਂ ਨਾਲ ਤਾਂ, ਨਾਲੇ ਇੰਨੀ ਮਿਹਨਤ ਕਰਦੇ ਆ, ਅਕੈਡਮੀ ਦੇ ਚੰਗੀਆਂ ਫੀਸਾਂ ਭਰਦੇ ਆ ਵਿਚਾਰੇ, ਠੀਕ ਹੈ, ਮੁੜ ਕੇ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਵੇਖਿਆ ਨੀ ਪਿੱਛੇ ਇੱਕ ਖੇਡ ਕੇ ਆਇਆ ਸੀ, ਬੱਸ ਤੇ ਮੁੜ ਕੇ ਆਇਆ ਵਿਚਾਰਾ ਨੂੰ ਕੋਈ ਲੈਣ ਹੀ ਨਹੀਂ ਆਇਆ ਵਿਚਾਰੇ ਨੂੰ ਯਾਰ। ਨੈਸ਼ਨਲ ਖੜੀ ਇੰਟਰਨੈਸ਼ਨਲ ਖੇਡ ਕੇ ਆਇਆ ਸੀ ਉਹ, ਉਹਨੂੰ ਕਿਸੇ ਨੂੰ ਬੇਰਾਂ ਬੱਟੇ ਨਹੀਂ ਪੁੱਛਿਆ ਜਵਾਕ ਨੂੰ ਯਾਰ, ਐਡੀ ਬੇਅਦਬੀ ਗੇਮ ਦੀ।
ਹਾਂਜੀ, ਉਹ ਤਾਂ ਗੱਲ ਠੀਕ ਹੈ ਜੀ, ਪਰ ਕਬੱਡੀ ਟੂਰਨਾਮੈਂਟ ਦੇਖਿਆ, ਲੱਖਾਂ ਲੱਖਾਂ ਦੇ ਨਾਮ ਹੁੰਦੇ ਆ, ਬਾਹਰ ਖੇਡ ਲੂ ਮੁੰਡਾ।
ਅਹ ਇੱਥੇ ਫੈਡਰੇਸ਼ਨਾਂ ਦਾ ਰੌਲਾ ਬਾਈ, ਬਥੇਰੇ ਪਲੇਅਰ ਖੇਡਦੇ ਮਾਰਦੇ ਨੇ ਗਰਾਊਂਡਾਂ 'ਚ, ਮੁੜ ਕੇ ਕੁਝ ਨਹੀਂ ਬਣਦਾ ਪਿੱਛੋਂ ਪਰਿਵਾਰ ਦਾ। ਇਹ ਵੀ ਨਹੀਂ ਪਾਸ ਮੇਰੇ ਖੇਡਾਂ ਖੁੱਡਾਂ ਵਾਲਾ ਵੀ ਕੰਮ।
ਜੇ ਨਾ ਖੇਡਿਆ ਚਲੋ ਟੀਚਰ ਬਣ ਜੂ, ਫਿਜ਼ੀਕਲ ਟੀਚਰ।
ਕਿਹੜਾ, ਸਰਕਾਰੀ ਜਾਂ ਪ੍ਰਾਈਵੇਟ ਆ?
ਸਰਕਾਰੀ।
ਸਰਕਾਰੀ। ਸਰਕਾਰੀਆਂ ਦਸ ਦਸ ਸਾਲ ਤਾਂ ਪੋਸਟਾਂ ਹੀ ਨਿਕਲਦੀਆਂ। ਸਾਡੇ ਪਿੰਡ ਬਥੇਰੇ ਮਰਦੇ ਆ ਮੁੰਡੇ ਫਿਜ਼ੀਕਲ ਵਾਲੇ, ਐਮਪੀਐਡ, ਬੀਪੀਐਡ, ਡੀਪੀਐਡ ਕਰੀ ਫਿਰਦੇ ਆ, ਕੋਈ ਨਹੀਂ ਲੱਗਿਆ।
ਮੇਰੀ ਸੁਣੋ ਗੱਲ ਜੀ, ਭਾਵੇਂ ਦਸ ਦਸ ਪੰਦਰਾਂ ਪੰਦਰਾਂ ਸਾਲਾਂ ਬਾਅਦ ਪੋਸਟ ਨਿਕਲੀ, ਹੁਣ ਪਿੱਛੇ ਜੇ ਕੱਢੀ ਤਾਂ ਹੈ।
ਹਾਂ ਕੱਢੀ ਐ।
ਹਾਂ,
ਹਾਂ, ਉਹ ਚ ਉਹ ਚ ਕਿੰਨੇ ਕੁ ਲੱਗ ਗਏ? ਜਰਨਲ ਦੱਸ ਕਿੰਨੇ ਲੱਗਿਆ ਉਹਦੇ ਚ? ਇੱਕ ਵੀ ਨਹੀਂ ਲੱਗਾ। ਸਾਡੇ ਪਿੰਡਾਂ ਮੁੰਡਾ ਮਰਲਾ ਜ਼ਮੀਨ ਦਾ ਨਹੀਂ ਆਉਂਦਾ, ਐਚ ਟੈਟ ਪੀ ਟੈਟ ਦੋਨੇ ਫੁੱਲ ਨੰਬਰ ਲੈ ਕੇ ਪਹਿਲੀ ਗ੍ਰੇਡ ਤੇ ਪਾਸ ਕੀਤੇ ਅਗਲੇ ਨੇ, ਤੇ ਲੱਗਿਆ ਉਹ ਫਿਰ ਵੀ ਨਹੀਂਗਾ।
ਕਿਉਂ?
ਕਿਉਂਕਿ ਕੋਟਾ ਹੀ ਨਹੀਂ ਬਈ ਕਿਤੇ, ਕੋਟਾ ਉਹ ਤਾਂ ਲੱਗੂ।
ਯਾਰ ਤੂੰ ਸਾਰੀਆਂ ਜੌਬਾਂ ਦੇ ਵਿੱਚ ਨੁਕਸ ਕੱਢੀ ਜਾਂਦਾ, ਜਿਹੜੀ ਕਰਨਾ ਸਾਰੀ ਚ ਨੁਕਸ ਕੱਢ ਦੇਣਾ, ਉਹ ਨੇਤਾ ਬਣ ਜੂ।
ਹਾਂ, ਨੇਤਾ ਬਣ ਜੂ। ਨੇਤਾ ਬਣਨ ਖਾਤਰ ਕਿਹੜੇ ਸਰਟੀਫਿਕੇਟ ਦੀ ਲੋੜ ਹੈ? ਜੇ ਬਾਈ ਚਾਂਸ ਭਾਈ ਸਾਹਿਬ ਡਿਗਰੀ ਦੀ ਕਿਸੇ ਦੀ ਲੋੜ ਪਈ ਵੀ ਨਾ, ਮੁੱਲ ਲੈ ਲਾਂਗੇ, ਜਾਲੀ ਬਣਾ ਲਾਂਗੇ, ਬਥੇਰੇ ਨੇਤਾ ਬਣਾਈ ਫਿਰਦੇ ਆ। ਦੱਸਾਂ ਕਿਹਦਾ ਨਾ।
ਯਾਰ।